ਜਿਹੜੀ ਆਪਾਂ ਦੇਸੀ ਬੀਜ ਦੀ ਗੱਲ ਕਰਦੇ ਸੀ, ਅਸਲ 'ਚ ਇਹ ਬੀਜ ਨਹੀਂ ਸੀ, ਇਹ ਪੂਰੀ ਖੇਤੀ ਦਾ ਆਤਮ ਨਿਰਭਰ ਮਾਡਲ ਸੀ, ਪੂਰੀ ਖੇਤੀ ਦਾ ਇੱਕ ਵਿਗਿਆਨ ਸੀ ਤੇ ਉਹ ਕਲਾ ਸੀ। ਅਸੀਂ ਉਹੀ ਫਸਲ ਖਾਂਦੇ ਸੀ, ਉਹੀ ਸਾਡਾ ਬੀਜ ਸੀ ਤੇ ਕੋਈ ਉਹ 'ਤੇ ਦਵਾਈ ਨਾ ਲੱਗਦੀ ਸੀ, ਨਾ ਟਰੀਟ ਹੁੰਦਾ ਸੀ। ਤੇ ਅੱਜ ਸਾਡਾ ਵਿਗਿਆਨ ਦੇ ਵਿੱਚ ਜਾ ਕੇ ਹਰੇਕ ਚੀਜ਼ ਨੂੰ ਬੀਜ ਟਰੀਟਮੈਂਟ ਆ ਗਿਆ। ਬੀਜ ਟਰੀਟਮੈਂਟ ਦਾ ਮਤਲਬ ਬੀਜਾਂ ਦੇ ਉੱਪਰ ਪਹਿਲਾਂ ਹੀ ਜ਼ਹਿਰ ਕੋਟਡ ਕੀਤੀ ਜਾਂਦੀ ਹੈ। ਉਹ ਬੀਜ ਜੇ ਬਚ ਜਾਵੇ ਤਾਂ ਅਸੀਂ ਉਹਨੂੰ ਖਾ ਨਹੀਂ ਸਕਦੇ। ਤੇ ਜਿਹੜੀ ਪਹਿਲਾਂ ਸਾਡੀ ਖੇਤੀ ਜਾਂ ਹੁਣ ਖੇਤੀ ਚੱਲ ਰਹੀ ਹੈ, ਜਿਵੇਂ ਹੁਣ ਸਾਡੇ ਕੋਲੇ ਮੰਨ ਲਓ ਤੁਸੀਂ ਆਪਾਂ ਖੇਤ ਦੇਖਿਆ, ਤਿੰਨ ਤਰ੍ਹਾਂ ਦੇ ਛੋਲੇ ਲੱਗੇ ਹੋਏ ਨੇ, ਕਾਲੇ, ਹਰੇ, ਚਿੱਟੇ। ਉਹ ਬੀਜਣ ਲਈ ਵੀ ਉਹੀ ਨੇ, ਖਾਣ ਲਈ ਵੀ ਉਹੀ ਨੇ, ਵੇਚਣ ਲਈ ਵੀ ਉਹੀ ਨੇ। ਉਹਨਾਂ 'ਚ ਕੋਈ ਇੱਦਾਂ ਦਾ ਨਹੀਂ ਵੀ ਖਾਣ ਲਈ ਹੋਰ ਨੇ, ਬੀਜਣ ਲਈ ਹੋਰ ਨੇ ਜਾਂ ਬੀਜ ਲਈ ਹੋਰ ਨੇ। ਹਰੀ ਕ੍ਰਾਂਤੀ ਤੋਂ ਪਹਿਲਾਂ ਸਾਰੇ ਬੀਜ ਹੀ ਹੁੰਦੇ ਸੀ। ਹੁਣ ਬੀਜਾਂ ਦੇ ਵਿੱਚ ਕਿਸਮਾਂ ਬਣ ਗਈਆਂ, ਮੰਨ ਲਓ ਅੱਗੇ ਉਹਨਾਂ ਦੀਆਂ ਨਸਲਾਂ ਬਣ ਗਈਆਂ। ਜਿਵੇਂ ਬੀਜ ਇੱਕ ਤਾਂ ਕਿਸਮਾਂ ਹੁੰਦੀਆਂ ਨੇ ਵੀ ਆਪਾਂ ਬੈਂਗਣੀ ਹਰੇ ਰੰਗ ਦੀ ਹੈ, ਚਿੱਟੇ ਰੰਗ ਦੀ ਹੈ, ਉਹ ਕਿਸਮਾਂ ਹੋ ਗਈਆਂ, ਜਾਂ ਉਹ ਗੋਲ ਹੈ ਜਾਂ ਲੰਬੀ ਹੈ ਨਾ। ਇੱਕ ਹੋ ਗਈ ਉਹਦੇ ਅੱਗੇ ਪੜਾਅ ਹੋ ਗਏ, ਉਹ BT ਹੈ, ਉਹ GM ਹੈ। ਮਤਲਬ ਇੱਦਾਂ ਦੇ ਵੀ ਬੈਂਗਣ ਦੇ ਬੀਜ ਬਣ ਗਏ ਵੀ ਉਹ ਫਸਲਾਂ ਆ ਗਈਆਂ। ਸਾਨੂੰ ਵਿਗਿਆਨ ਕਹਿੰਦੀ ਹੈ ਵੀ ਇਹਨੂੰ ਕੀੜਾ ਨਹੀਂ ਲੱਗੂਗਾ। ਜਿਵੇਂ ਨਰਮੇ ਦੇ ਵਿੱਚ ਆਪਾਂ ਦੇਖਿਆ, ਸਾਡੇ ਕੋਲ ਨਰਮੇ ਦਾ ਦੇਸੀ ਬੀਜ ਹੁੰਦਾ ਸੀ ਕਿਸਾਨਾਂ ਕੋਲ, ਤਾਂ ਉਹਦੇ ਵਿੱਚ ਇੱਕ BT ਨਰਮਾ ਆਇਆ। BT ਨਰਮੇ ਦਾ ਪ੍ਰਚਾਰ ਕੀਤਾ ਗਿਆ ਵੀ ਇਹਨੂੰ ਸੁੰਡੀ ਨਹੀਂ ਲੱਗਦੀ। ਪਿਛਲੇ 4 ਸਾਲਾਂ ਤੋਂ ਅਸੀਂ ਉਹਨੂੰ ਦੇਖ ਰਹੇ ਹਾਂ ਵੀ ਉਹਨੂੰ ਸੁੰਡੀ ਨੇ ਬਿਲਕੁਲ ਚੌਪਟ ਕੀਤਾ ਹੋਇਆ ਤੇ ਕਿਸਾਨਾਂ ਦਾ ਜਿਹੜਾ ਆਰਥਿਕ ਪੱਖ ਹੈ ਉਹ ਬਿਲਕੁਲ ਟੁੱਟ ਚੁੱਕਿਆ ਹੈਗਾ। ਜਿਵੇਂ ਮਾਨਸਾ ਬਠਿੰਡਾ ਬੈਲਟ ਹੈ, ਜਿਹੜੀ ਸਾਡੀ ਫਾਜ਼ਿਲਕਾ ਬੈਲਟ ਹੈ Punjab ਦੀ, ਉਹ ਨਰਮੇ ਦੀ ਬੈਲਟ ਸੀ। ਉੱਥੋਂ ਦੇ ਕਿਸਾਨਾਂ ਦਾ ਬਹੁਤ ਬੁਰਾ ਹਾਲ BT ਬੀਜਾਂ ਨੇ, ਜਿਹੜੇ GM ਬੀਜ ਨੇ, ਇਹਨਾਂ ਨੇ ਕੀਤਾ। ਹੁਣ ਅਗਲੀ ਫਸਲ ਜਿਹੜੀ ਸਰ੍ਹੋਂ ਲਾਂਚ ਕਰਨ ਬਾਰੇ ਗੱਲਾਂ ਚੱਲ ਰਹੀਆਂ ਸੀ, ਹਜੇ ਤੱਕ ਤਾਂ ਸਾਡੀ ਕੋਈ ਸਰਕਾਰ ਨੇ ਜਾਂ ਯੂਨੀਵਰਸਿਟੀ ਨੇ ਨਹੀਂ ਉਹਨੂੰ ਮਨਜ਼ੂਰੀ ਦਿੱਤੀ। ਆਪਾਂ ਕਹਿੰਦੇ ਹਾਂ ਵੀ ਨਾ ਹੀ ਦੇਵੇ, ਕਿਉਂਕਿ ਸਾਡੀਆਂ ਯੂਨੀਵਰਸਿਟੀਆਂ ਜੇ Punjab ਲਈ, ਸਾਡੇ ਲਈ ਕੰਮ ਕਰਨਗੀਆਂ ਤੇ ਅਸੀਂ ਵੀ ਉਹਨਾਂ ਦਾ ਸਮਰਥਨ ਕਰਦੇ ਹਾਂ।